ਆ ਢੱਕਣ ਹੈਗਾ।
ਹਾਂ, ਲੈ ਬਾਈ, ਇਹਨੂੰ ਕਹਿੰਦੇ ਨੇ ਬਾਈ।
ਐਂ ਪਿਆ ਇਹਨੇ ਵੀ 21,500 ਰੁਪਏ ਪ੍ਰਿੰਟ ਰੇਟ ਹੈ ਇਹਦਾ।
ਇਹ ਬਿਲਕੁਲ 21,500 ਦਾ ਚੁੱਲ੍ਹਾ ਬਿਲਕੁਲ ਫ੍ਰੀ ਦੇ।
ਫ੍ਰੀ ਹੈ।
ਕਹਿੰਦਾ ਮੇਰਾ ਤਾਂ ਕਬਾੜ ਹੋ ਗਿਆ, ਪਰ ਕਬਾੜ ਨਹੀਂ ਤੁਹਾਡਾ
300 ਦਾ ਕਬਾੜੀ 200-300 ਰੁਪਏ ਤੋਂ ਵੱਧ ਨਹੀਂ ਕੱਟਦਾ, ਪਰ ਆਪਾਂ ਇਹਨੂੰ ਵੀ 2000 ਦਾ ਹੀ ਕੱਟਾਂਗੇ।
ਵੱਧ ਨੇ। ਬਾਈ ਕਹਿੰਦਾ ਇਹ ਵੀ ਮੈਂ 2000 ਦਾ ਕੱਟੂੰਗਾ, 2000 ਦਾ ਕਟਾ।
ਬੈੱਡ ਲਿਆਓ, ਗੱਦੇ ਲਿਆਓ, ਸੋਫੇ ਲਿਆਓ, ਜਿਵੇਂ ਕੋਈ ਲੱਕੜ ਦੀ ਅਲਮਾਰੀ ਲਿਆਓ, LED panel ਲਿਆਓ, ਜੋ ਮਰਜ਼ੀ ਲਿਆਓ ਫਰਨੀਚਰ 'ਚ, ਉਹ ਵੀ।
ਹਾਂ ਹੂੰ ਹਾਂ ਹਾਂ, ਠੀਕ ਹੈ, ਹਾਂਜੀ। 55 ਇਨਾਮ ਹੈ, ਆਹ ਕੂਪਨ ਆਪਾਂ ਭਰਾਂਗੇ ਬਿਲਕੁਲ ਫ੍ਰੀ। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਜੀ ਸਾਲ 2025 ਆ ਗਿਆ ਤੇ ਕੋਈ ਆਫਰ ਨਹੀਂ ਆਈ ਹਨਾ, ਇਹ ਚੀਜ਼ ਤਾਂ ਤੁਸੀਂ ਸਾਰਿਆਂ ਨੇ ਵੇਟ ਕਰ ਰਹੇ ਸੀ। ਦਿੜਬਾ ਦੇ ਵਿੱਚ ਗਰਗ ਟੈਲੀਕਾਮ ਤੇ ਆਫਰ ਆਪਾਂ ਤੁਹਾਡੇ ਸਾਰੇ ਭਰਾਵਾਂ ਦੇ ਲਈ ਲਿਆਂਦੀ। ਤੁਹਾਡੇ ਘਰੇ ਕੋਈ ਵੀ ਪੁਰਾਣੀ electronics ਚੀਜ਼, ਕੋਈ ਵੀ ਪੁਰਾਣਾ ਫਰਨੀਚਰ ਦਾ ਸਮਾਨ, ਇੱਕ ਰਿਕੁਐਸਟ ਹੈ ਜਿੰਨੇ ਭਰਾ ਆਪਣੀ ਵੀਡੀਓ ਦੇਖ ਰਹੇ ਨੇ ਕਿ ਧਿਆਨ ਨਾਲ ਦੋ ਤਿੰਨ ਚੀਜ਼ਾਂ ਨੋਟ ਕਰ ਲਿਓ। ਸਿਰਫ 10 ਦਿਨਾਂ ਵਾਸਤੇ ਇਹ ਆਫਰ ਵੈਲਿਡ ਹੈ। ਇਹ ਤਾਂ ਰੱਖੀ ਗਈ ਹੈ ਵੀ ਨਵੇਂ ਸਾਲ ਤੇ ਆਪਾਂ ਸਾਰੇ ਭਰਾਵਾਂ ਨੂੰ ਗਿਫਟ ਦੇ ਦਈਏ, ਕੁਝ ਵੀ ਤੁਸੀਂ ਕਹਿ ਸਕਦੇ ਹੋਗੇ। ਔਰ ਤੁਹਾਨੂੰ ਇੱਥੇ 1 ਰੁਪਿਆ ਲੈ ਕੇ ਆਉਣ ਦੀ ਬਿਲਕੁਲ ਵੀ ਲੋੜ ਨਹੀਂ ਜੇ ਤੁਸੀਂ ਦਿੜਬੇ ਹਲਕੇ ਦੇ 50 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਰਹਿੰਦੇ ਹੋਗੇ। ਬਿਲਕੁਲ ਸਹੀ ਸੁਣ ਰਹੇ ਹੋਗੇ। ਭਾਵੇਂ ਤੁਹਾਡੇ ਘਰੇ ਕੋਈ ਪੁਰਾਣਾ ਕਬਾੜ fridge ਪਿਆ, ਪੁਰਾਣੀ ਕਬਾੜ washingmachine ਪਈ ਹੈ, electronics ਦੀ ਕੋਈ ਵੀ ਪੁਰਾਣੀ ਕਬਾੜ, ਜੇ ਤੁਸੀਂ ਕਬਾੜ 'ਚ ਵੇਚਣ ਦੀ ਸੋਚ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਸੇ ਨੇ 500 ਕਿਸੇ ਨੇ 600 ਰੁਪਏ ਦੇ ਦੇਣਾ, ਪਰ ਨਾ ਯਾਰ ਉਹਨੂੰ ਸਾਂਭ ਕੇ ਰੱਖ ਲਿਓ। ਅੱਜ ਤੁਹਾਡਾ ਉਹ ਇੱਕ ਤਰ੍ਹਾਂ ਦਾ ਲਾਟਰੀ ਦਾ ਕੰਮ ਕਰ ਰਹੀ ਹੈ। ਭਰਾ ਨਾਲ ਮਿਲਦੇ ਹਾਂ, ਗੱਲਬਾਤ ਕਰਦੇ ਹਾਂ ਕੀ ਆਫਰ ਚੱਲੀ ਹੈ, ਕੀ ਕੋਈ ਸਿਸਟਮ ਹੈ। ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਸਾਲ 2025 ਦਾ ਕਹਿੰਦਾ ਸਾਰਿਆਂ ਨੂੰ ਦੇ ਦਈਏ ਇੱਕ ਆਫਰ ਹੈ।
ਹਾਂਜੀ,
ਤੇ ਇੱਕ ਵਾਰ ਇੰਟਰੋਡਿਊਸ ਕਰ ਦਿਓ ਜੀ ਆਪਣਾ, ਕਿੱਥੇ ਪੈਂਦਾ proper?
Garg telecom, T point link road, Dirba.
ਹਾਂਜੀ, ਦਿੜਬੇ ਦੇ ਵਿੱਚ ਜਿਹੜਾ ਆਪਣਾ ਬੱਸ ਸਟੈਂਡ ਦੇ ਸਾਹਮਣੇ ਜਿਹੜਾ ਰੋਡ ਜਾਂਦੀ ਉਹਨੂੰ ਆਪਾਂ ਲਿੰਕ ਰੋਡ ਕਹਿ ਦਿੰਦੇ ਆ। ਲਿੰਕ ਰੋਡ ਤੇ ਜਮੀ ਸਿਰੇ ਤੇ ਪਹੁੰਚ ਗਏ ਨਾ, ਟੀ ਪੁਆਇੰਟ ਆ ਜਾਊਗਾ। ਟੀ ਪੁਆਇੰਟ ਤੋਂ ਖੱਬੇ ਹੱਥ ਹੋ ਜਾਓ, ਖੱਬੇ ਹੱਥ ਮੁੜ ਕੇ ਦੋ ਤਿੰਨ ਦੁਕਾਨਾਂ ਛੱਡ ਕੇ ਤੁਸੀਂ ਜਦੋਂ ਫੇਰ ਲੈਫਟ ਸਾਈਡ ਤੇ ਦੇਖੋਗੇ ਉੱਪਰ ਆਪਣਾ ਗਰਗ ਟੈਲੀਕਾਮ ਦਾ ਬੋਰਡ ਦਿਖ ਜੂਗਾ। ਆਪਾਂ ਤੁਹਾਨੂੰ ਪ੍ਰੋਪਰ ਲੋਕੇਸ਼ਨ ਵੀ ਦਿਖਾ ਦਾਂਗੇ। ਹੁਣ ਜੀ ਮੈਂ ਸ਼ੁਰੂ ਦੇ ਵਿੱਚ ਗੱਲ ਕਹੀ ਹੈ ਵੀ ਜਿਹੜਾ ਪੁਰਾਣਾ ਕਬਾੜ ਆਪਣੇ ਘਰੇ ਪਿਆ ਜੀ, ਥੋੜਾ ਸਾਇਲੈਂਟ ਕਰ ਲਓ ਜੀ ਇੱਕ ਮਿੰਟ।
ਹਾਂਜੀ
ਤੇ ਜਿਵੇਂ ਘਰੇ ਕਬਾੜ ਸਮਾਨ ਪਿਆ ਹੈਗਾ, ਕੋਈ ਕਬਾੜੀਏ ਤੋਂ ਵੇਚਣ ਗਿਆ ਭਰਾ ਆਪਣਾ, ਕਿਸੇ ਨੇ 400 ਦਾ ਕੱਟ ਲਿਆ, ਕਿਸੇ ਨੇ 500 ਦਾ ਕੱਟ ਲੈਣਾ, ਤੁਸੀਂ ਜਮੀ ਰਿਕਾਰਡ ਤੋੜਤੇ ਹੈ।
ਬਿਲਕੁਲ, ਹਾਂਜੀ ਹਾਂਜੀ ਹਾਂਜੀ, ਜਮੀ ਜੀ, ਜਿਵੇਂ ਹੁਣ ਤੁਸੀਂ ਜਿਹੜਾ ਮਰਜ਼ੀ ਚੀਜ਼ ਲਿਆਓ,
ਕਹਿੰਦਾ ਮੇਰੇ ਕੋਲ ਕੋਈ ਵੀ ਕਬਾੜ electronics, electronics ਕਹਿੰਦਾ electronics, ਠੀਕ ਹੈ, ਕਦੇ ਉਹ ਲੋਹੇ ਦੀਆਂ ਪੱਤੀਆਂ ਚੱਕ ਲਿਓ ਮੇਰੇ ਭਰਾ, ਇਹ ਚੀਜ਼ ਨਾ ਕਰਿਓ ਬਸ, ਠੀਕ ਹੈ। ਜਿਵੇਂ ਮੰਨ ਕੇ ਚਲੋ ਆਪਣੇ ਘਰੇ ਕੋਈ washingmachine ਪੁਰਾਣੀ ਪਈ ਹੈ, ਕਬਾੜ ਹੈ, ਟੁੱਟੀ ਫੁੱਟੀ, ਇਹ ਤਾਂ ਹਲੇ ਫੇਰ ਵੀ ਬਹੁਤ ਸਹੀ ਹੈ, ਇਦੋਂ ਵੀ ਬੇਕਾਰ ਹਾਲਤ ਦੀ ਪਈ ਹੈ, ਚੁੱਪ ਕਰਕੇ ਉਰੇ ਲਿਆਇਓ।
ਮੋਟਰਾਂ ਹੋਣੇ ਚਾਹੀਦੇ ਨੇ ਵਿੱਚ ਦੋਏ ਬਸ।
ਮੋਟਰਾਂ ਹੋਣੀ ਚਾਹੀਦੀਆਂ ਨੇਗੀਆਂ, ਚਾਹੇ ਉਹ ਸੜ ਗਈਆਂ, ਮੱਚ ਗਈਆਂ, ਕੁਝ ਵੀ ਹੋ ਗਿਆ ਹੋਵੇ, ਬਸ ਮੋਟਰਾਂ ਹੋਣੀ ਚਾਹੀਦੀਆਂ ਨੇਗੀਆਂ।
ਹਾਂਜੀ, ਕੁਛ ਵੀ ਹੋ ਗਿਆ।
2000 ਦੀ ਕੱਟਾਂਗੇ।
2000 ਰੁਪਏ ਦੀ ਜੀ।
2000 ਦੀ ਤਾਂ ਬਾਈ ਕਹਿੰਦਾ ਮੈਂ ਪਹਿਲਾਂ ਤਾਂ ਮਸ਼ੀਨ ਕੱਟ ਲੂੰਗਾ ਤੁਹਾਡੀ, ਉਸ ਤੋਂ ਬਾਅਦ ਤੁਹਾਨੂੰ ਨਵੀਂ ਮਸ਼ੀਨ ਦਊਂਗਾ, ਮਸ਼ੀਨ ਇਹੀ ਦਊਂਗਾ ਜਿਹੜੀ ਕਦੇ ਟੁੱਟੂਗੀ ਨਹੀਂ। ਮੁੱਕਾ ਮਾਰ ਕੇ ਦਿਖਾਈਏ ਜੀ, ਕੋਈ ਕਰਕੇ ਦਿਖਾਈਏ?
ਹਾਂਜੀ, ਆਹ ਦੇਖੋ ਜੀ,
ਲੈ ਬਾਈ ਆ ਚੱਕ। ਹੁਣ ਤੁਸੀਂ ਕਹੋਗੇ ਕਿ ਤਰੇੜ ਤਰੂੜ ਤੇ ਨਹੀਂ ਪੈ ਗਈ, ਆ ਲਵੇ ਇੱਕ ਵਾਰੀ।
ਆਹ ਦੇਖੋ ਜੀ,
ਹੁਣ ਇਹ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਮਾਰਿਆ ਤੇ ਬਾਈ ਦਾ, ਚਲੋ ਮੈਂ ਨਹੀਂ ਮਾਰਦਾ ਹੈਗਾ, ਠੀਕ ਹੈ, ਤੁਹਾਨੂੰ ਪਤਾ ਹੈ।
ਆਹ ਦੇਖੋ ਜੀ, ਆਹ ਦੇਖ ਵੀਰੇ, ਆਹ ਢੱਕਣ ਹੈਗਾ,
ਹਾਂ ਲੈ ਬਾਈ, ਇਹਨੂੰ ਕਹਿੰਦੇ ਨੇ ਬਾਈ ਹਾਂ, ਅਸਲ ਦੇ ਵਿੱਚ ਨਾ ਪਤਾ ਕੀ ਹੈ ਵੀਰੇ, ਉਹ ਕਈ ਕਹਿ ਦਿੰਦੇ ਨੇ, ਬਣਾ ਦਿੰਦੇ ਨੇ ਕਿ ਆਹ ਜ਼ੋਰ ਹੌਲੀ ਮਾਰ ਲਿਆ, ਪਰ ਲੈ ਬਾਈ, ਭਰਾ ਕਹਿੰਦਾ ਉਰੇ ਆ ਕੇ ਆਪਦੀ ਪਹਿਲਾਂ ਟੈਸਟਿੰਗ ਕਰ ਲਿਓ।
ਐਂ ਪਿਆ ਇਹਨੇ ਵੀ ਟੁੱਟ ਜੂਗਾ। ਵੀਰੇ ਜਿੰਨੀ ਮਰਜ਼ੀ ਜ਼ੋਰ ਦੀ ਮਾਰ ਸਕਦੇ ਹੋ ਤੁਸੀਂ।
2000 ਦੀ ਕੱਟ ਲਈ ਮਸ਼ੀਨ, ਤੁਸੀਂ ਰੁਪਈਆ ਨਾਲ ਲੈ ਕੇ ਨਹੀਂ ਆਉਣਾ, ਆਪਣਾ ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ ਕਾਪੀ ਚੱਕ ਲਿਆਉਣਾ ਹਨਾ ਬਸ।
ਕਾਪੀ ਲਿਆਇਓ। ਸਿਰਫ 1000 ਰੁਪਏ ਕਿਸ਼ਤ ਹੈ।
1000 ਰੁਪਿਆ ਕਿਸ਼ਤ, ਬਾਕੀ ਦੇ ਪਿੱਛੇ ਜਿੰਨੇ ਪੈਸੇ ਬਚਣਗੇ ਤੁਹਾਡੀ 2000 ਦੀ ਆ ਕੱਟ ਲਈ ਨਵੀਂ ਆ ਕੇ ਦੇਖੋ, ਅਲੱਗ-ਅਲੱਗ ਰੇਟ ਨੇ, ਅਲੱਗ-ਅਲੱਗ ਕਿਲੋ ਦੇ ਹਿਸਾਬ ਦੇ ਨਾਲ ਆਪਣੇ ਕੋਲ ਹੈਗੀ ਹੈਗੀ। ਮਸ਼ੀਨ ਹਰ ਤਰ੍ਹਾਂ ਦੀ ਮਿਲ ਜੂਗੀ ਤੁਹਾਨੂੰ, ਹਰੇਕ ਮਸ਼ੀਨ ਦੇ ਨਾਲ ਕੋਈ ਨਾ ਕੋਈ ਗਿਫਟ ਵੀ ਹੈਗਾ ਹੈਗਾ। ਹੁਣ ਮੰਨ ਕੇ ਚਲੋ 2000 ਦੀ ਆ ਕੱਟ ਲਈ, ਤੁਹਾਡੇ ਫਿੱਟ ਆ ਗਈ ਆ ਮਸ਼ੀਨ, ਇਹ ਤੇ ਵੀ ਤੁਹਾਨੂੰ ਕੋਈ ਪੈਸਾ ਖਰਚ ਕਰਨ ਦੀ ਲੋੜ ਨਹੀਂ, ਸਿਰਫ ਆਧਾਰ ਕਾਰਡ, ਪੈਨ ਕਾਰਡ, ਇਹਦੀ ਆਪਾਂ 1000 ਰੁਪਿਆ ਮਹੀਨੇ ਦੇ ਹਿਸਾਬ ਨਾਲ ਕਿਸ਼ਤ ਕਰ ਦਾਂਗੇ ਅਗਲੇ, ਕੋਈ ਖਰਚਾ ਨਹੀਂ।
ਕਿਸ਼ਤ ਮਹੀਨੇ ਸਿਰਫ, ਕੋਈ ਖਰਚਾ ਨਹੀਂ, ਕੋਈ ਕਿਸ਼ਤਾਂ ਦਾ ਖਰਚਾ ਵੀ ਨਹੀਂ।
ਹਾਂ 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 ਵਿਆਜ ਪੈ ਜਾਊਗਾ।
ਕਿਤੇ ਅਗਲਾ ਕਹੇ ਕਿਸ਼ਤਾਂ ਦੇ ਖਰਚਾ ਪੈ ਜੂ, ਵਿਆਜ ਪੈ ਜੂ, ਮਹਿੰਗੀ ਪੈ ਜੂ, ਨਹੀਂ ਪੈਂਦੇ।
ਹਾਂਜੀ ਹਾਂ, ਜਿੰਨੇ ਦੀ ਮਸ਼ੀਨ ਹੈ ਉਨੇ ਦੀ ਹੀ ਕਿਸ਼ਤਾਂ ਬਣਨਗੀਆਂ।
ਜਿੰਨੇ ਦੀ ਮਸ਼ੀਨ ਆ ਉਨੇ ਦੀ ਕਿਸ਼ਤਾਂ ਬਣਨਗੀਆਂ।
ਸਭ ਤੋਂ ਵੱਡੀ ਗੱਲ ਹੈ, ਕੱਲੀ ਮਸ਼ੀਨ ਦੀ ਗੱਲ ਨਹੀਂ ਕਰ ਰਿਹਾ ਹੁਣ ਮੈਂ। ਜੇ ਗੱਲ ਕਰਦੇ ਹੋ ਕਿ washingmachine ਦਾ ਸਟਾਕ ਦੇਖੋ ਅਨਲਿਮਟਿਡ ਪਿਆ ਆਪਣੇ ਕੋਲ, ਕਿੰਨੇ ਤੋਂ ਕਿੰਨੇ ਕਿਲੋ ਤੱਕ ਦੀ ਮਸ਼ੀਨ ਹੈਗੀ ਹੈਗੀ
7 ਕਿਲੋ ਤੋਂ ਲੈ ਕੇ 11 ਕਿਲੋ ਤੱਕ ਦੀ ਮਸ਼ੀਨ ਹੈ।
ਹੈਗੀ ਹੈ ਜੀ,
ਹਾਂ, ਤੇ ਸਾਰੀ ਕੰਪਨੀ ਦੀਆਂ ਮਸ਼ੀਨਾਂ ਨੇ, ਐ ਨਹੀਂ ਕੋਈ ਲੋਕਲ ਬ੍ਰਾਂਡ ਆ ਜਾਂ ਦੇਸੀ ਮਸ਼ੀਨਾਂ, ਪੂਰੀ ਟੌਪ ਦੀ ਕੰਪਨੀ, 7 ਸਾਲ ਦੀ।
ਸਾਰੀ ਕੰਪਨੀ ਦਾ ਪ੍ਰੋਪਰ ਗਾਰੰਟੀ ਵੀ ਦਵਾਂਗੇ ਪ੍ਰੋਪਰ ਜੇ ਕਿਸੇ 7 ਸਾਲ ਦੀ।
ਹਾਂਜੀ
ਠੀਕ ਹੈ ਜੀ। ਆਹ ਦੇਖ ਲਓ, 7 ਕਿਲੋ ਤੋਂ ਲੈ ਕੇ ਉੱਪਰ ਤੁਹਾਡੀ ਇੱਛਾ ਹੈਗੀ, ਕਿਹੜੀ ਮਰਜ਼ੀ ਲਓ ਜੀ। ਕੱਲੀਆਂ ਇਹ ਨਹੀਂ, ਅੱਜ ਕੱਲ੍ਹ ਜਿਵੇਂ ਆਟੋਮੈਟਿਕ ਮਸ਼ੀਨਾਂ ਵੀ ਚੱਲ ਰਹੀਆਂ ਨੇ, ਜੇ ਤੁਸੀਂ ਇਹਨਾਂ ਤੋਂ ਉਹ ਬਾਏ ਕਰਦੇ ਹੋ, ਉਹਦੇ ਨਾਲ ਆਪਾਂ ਇੱਕ ਗਿਫਟ ਲਾਇਆ ਹੋਇਆ ਜੀ ਬਾਹਰ, ਬਹੁਤ ਸਪੈਸ਼ਲ ਹੈ ਨਾ।
ਹਾਂਜੀ
ਉਹ ਕਰੀਏ ਆਪਾਂ ਦਿਖਾ ਕੇ ਜੀ ਪਹਿਲਾਂ ਇੱਕ ਵਾਰੀ।
ਬਿਲਕੁਲ।
ਆ ਜਾਓ ਜੀ, ਪਹਿਲਾਂ washingmachine ਦੀ ਆਪਾਂ ਗੱਲ ਕਰ ਰਹੇ ਹਾਂ। ਮੈਂ ਤੁਹਾਨੂੰ ਦਿਖਾਨਾ ਵੀ ਜੇ ਤੁਸੀਂ ਉਹ ਵਾਲੀ ਮਸ਼ੀਨ ਉਰੋਂ ਖਰੀਦਦੇ ਹੋਗੇ, ਪੁਰਾਣੀ ਕਬਾੜ ਚੱਕ ਲਿਓ ਕੋਈ ਵੀ। ਹੁਣ ਆਹ ਡਿਜੀਟਲ ਮਸ਼ੀਨ ਕਹਿ ਦਿੰਦੇ ਵੀਰੇ, ਅੱਜ ਕੱਲ੍ਹ ਹਨਾ ਟਾਈਮ ਚੱਲ ਪਿਆ, ਅਗਲਾ ਕਹਿੰਦਾ ਵਿੱਚ ਕੱਪੜੇ ਸੱਟ ਸੁਕਾ ਕੇ ਆਪੇ ਬਾਹਰ ਕੱਢ ਦਿੰਦੀ ਹੈ।
ਹਾਂਜੀ, ਆਟੋਮੈਟਿਕ ਮਸ਼ੀਨ ਹੈ।
ਆਹ ਮਸ਼ੀਨ ਬਾਏ ਕਰਦੇ ਹੋ ਤਾਂ ਇਹਨੂੰ ਫ੍ਰੀ ਲੈ ਜਾਓ। ਹੁਣ ਇਹਦੇ ਵਿੱਚ ਕੀ ਹੈ ਜੇ ਆਪਾਂ ਗੱਲ ਕਰੀਏ ਵੀਰੇ, ਕੀ ਇਹਦੇ ਵਿੱਚ?
ਇਹਦੇ ਇੱਕ ਚੁੱਲ੍ਹਾ ਹੈ ਆਪਣਾ ਬੋਸ਼ ਕੰਪਨੀ ਦਾ, 4 ਬਰਨਰ ਵਾਲਾ, 21,500 ਰੁਪਏ ਪ੍ਰਿੰਟ ਰੇਟ ਹੈ ਇਹਦਾ,
ਓਕੇ, ਇਹ ਬਿਲਕੁਲ 21,500 ਦਾ ਚੁੱਲ੍ਹਾ ਬਿਲਕੁਲ ਫ੍ਰੀ ਦੇ ਦਾਂਗੇ, ਤੇ ਆਹ ਮਿਲ ਜੂ ਬਿਲਕੁਲ ਫ੍ਰੀ।
ਫ੍ਰੀ ਹੈ। ਹਾਂ, ਸੋਨੇ ਅੱਜ ਤੱਕ ਨਹੀਂ ਸੁਣਿਆ ਹੋਣਾ ਇਦਾਂ ਦਾ ਆਫਰ ਵੀ ਇੱਕ ਮਸ਼ੀਨ ਨਾਲ ਇੱਕ 21,000 ਦਾ ਚੁੱਲ੍ਹਾ ਮਿਲਦਾ ਹੋਵੇ।
ਹਾਂ, ਇੱਕ ਮਸ਼ੀਨ ਦੇ ਨਾਲ ਆਹ ਮਸ਼ੀਨਾਂ ਪਈਆਂ ਨੇ, ਇਹਦੇ ਨਾਲ ਆਹ ਚੁੱਲ੍ਹਾ ਦੇ ਦਾਂਗੇ ਬਿਲਕੁਲ ਫ੍ਰੀ। ਆ ਜਾਓ ਹੁਣ ਅੰਦਰ। ਆਪਣੇ ਕਿਸੇ ਭਰਾਵਾਂ ਦੇ ਕੋਲ ਕੋਈ ਹੋਰ ਵੀ ਇਲੈਕਟ੍ਰੋਨਿਕਸ ਚੀਜ਼ ਘਰੇ ਪਈ ਹੈ, ਕੁਝ ਵੀ ਕਹਿ ਸਕਦੇ ਹੋ, ਕੱਲੀ ਇਲੈਕਟ੍ਰੋਨਿਕਸ ਨਹੀਂ ਗੱਲ ਕਰੂੰਗਾ ਅੱਜ। ਅੱਜ ਮੈਂ ਤੁਹਾਨੂੰ ਇਹੋ ਜਿਹੇ ਆਫਰ ਦੇ ਦੂੰਗਾ, ਜਿੰਨੇ ਭਰਾ ਦੇਖ ਰਹੇ ਨੇ, 10 ਦਿਨਾਂ ਵਾਸਤੇ ਆਫਰ ਵੈਲਿਡ ਹੈ। ਬਸ ਵੀਡੀਓ ਪੈ ਗਈ, ਅੱਜ ਤੋਂ 10 ਦਿਨ ਕਾਊਂਟ ਕਰ ਲਿਓ ਹਨਾ।
ਹਾਂਜੀ,
ਕਦੇ ਤੁਸੀਂ 11ਵੇਂ ਦਿਨ ਆ ਕੇ ਕਹਿ ਦੋ ਕਿ ਬਾਈ ਯਾਰ ਹਨਾ ਸਾਡੇ ਨਾਲ ਤੁਸੀਂ ਆਹ ਕਰਤਾ ਹੋ। ਇਹ ਲਿਮਟਿਡ ਟਾਈਮ ਦੇ ਲਈ ਆਫਰ ਲੱਗਦੇ ਹੁੰਦੇ ਨੇ, ਸਿਰਫ ਉਹਦੇ ਕਰਕੇ ਹੈ। ਹੁਣ ਆਪਣੇ ਕੋਲੇ ਭਾਵੇਂ ਕੋਈ ਪੁਰਾਣਾ ਆਰਓ ਪਿਆ, ਇਹਨੂੰ ਕੱਟ ਲਾਂਗੇ, ਨਵਾਂ ਦੇ ਦਾਂਗੇ ਬਿਨਾਂ ਪੈਸਿਆਂ ਤੋਂ, ਇਹ ਤੇ ਵੀ ਦੇ ਦਾਂਗੇ ਬਿਨਾਂ ਖਰਚੇ ਤੋਂ, ਇਹ ਤੇ ਵੀ ਦੇ ਦਾਂਗੇ ਆਪਾਂ ਕਿਸ਼ਤਾਂ।
ਨਵਾਂ ਦੇ ਦਾਂਗੇ ਬਿਨਾਂ ਪੈਸਿਆਂ ਤੋਂ, ਬਿਨਾਂ ਖਰਚੇ ਤੋਂ। ਬਿਲਕੁਲ।
ਠੀਕ ਹੈ, ਭਾਵੇਂ ਪਿਆ ਕੋਈ ਆਹ ਹੁਣ ਆਹ ਸੜਿਆ ਹੋਇਆ ਗੀਜ਼ਰ ਪਿਆ ਹੈਗਾ, ਮੱਚ ਗਿਆ ਸਾਰਾ ਕੁਝ, ਫੁੱਕ ਗਿਆ ਵੀਰੇ। ਅਗਲਾ ਤਾਂ ਕਹਿੰਦਾ ਮੇਰੇ ਤਾਂ ਕਬਾੜ ਹੋ ਗਿਆ, ਪਰ ਕਬਾੜ ਨਹੀਂ ਤੁਹਾਡਾ
300 ਦਾ ਕਬਾੜੀ 200-300 ਰੁਪਏ ਤੋਂ ਵੱਧ ਨਹੀਂ ਕੱਟਦਾ, ਪਰ ਆਪਾਂ ਇਹਨੂੰ ਵੀ 2000 ਦਾ ਹੀ ਕੱਟਾਂਗੇ।
ਵੱਧ ਨੇ। ਬਾਈ ਕਹਿੰਦਾ ਇਹ ਵੀ ਮੈਂ 2000 ਦਾ ਕੱਟੂੰਗਾ, 2000 ਦਾ ਕਟਾ ਕੇ ਨਵਾਂ ਲੈ ਜਾਓ, ਇਹ ਤੇ ਵੀ ਕਰ ਦਾਂਗੇ ਬਾਕੀ ਦਾ ਕਿਸ਼ਤਾਂ। ਹੁਣ ਇੱਕ ਆਹ ਜਿਹੜੀ ਅੱਜ ਕੱਲ੍ਹ ਵੀਰੇ ਚੱਲ ਫੁੱਟ ਜਾਂਦੀ ਹੈ, ਕੋਈ ਜਵਾਕ ਨਿਆਣਾ ਮਾਰਦਾ, ਜਾਂ ਕੋਈ 19 ਕੀ ਗੱਲ ਹੋਈ ਜਾਂ ਊਂ ਡਿੱਗ ਜਾਂਦੀ ਹੈ, ਠੀਕ ਹੈ।
ਹਾਂਜੀ,
ਤਾਂ ਇਹ ਵੀ ਕਬਾੜ ਨਾ ਸਮਝੋ, ਇਹ ਵੀ 2000 ਦੀ ਕੱਟ ਲਾਂਗੇ ਹਨਾ, ਔਰ ਨਵੀਂ ਲੈ ਜਾਓ, ਕੋਈ ਚੱਕਰ ਨਹੀਂ, ਨਵੀਂ ਕਿਹੜੀ ਮਰਜ਼ੀ ਲੈ ਜਾਓ, ਕੋਈ ਦਿੱਕਤ ਨਹੀਂ।
2000 ਰੁਪਏ ਦੀ ਕੱਟਾਂਗੇ ਜੀ, ਨਵੀਂ ਲੈ।
ਇਹ electronics ਇਕੱਲਾ ਇਹ ਨਹੀਂ ਹੈਗਾ, electronics ਦੇ ਵਿੱਚ ਜੋ ਵੀ ਆਈਟਮ ਹੈ ਐਵਰੀਥਿੰਗ ਜੋ ਵੀ ਤੁਹਾਨੂੰ ਦਿਖ ਰਿਹਾ ਹੋਵੇ, ਭਾਵੇਂ ਵੀਰੇ fridge ਹੋਣ,
fridge ਹੋਣ ਜੀ, cooler ਹੋਣ, ਜੋ ਵੀ ਆਈਟਮ ਮਰਜ਼ੀ ਹੋਵੇ electronics.
ਹਾਂ Electronics ਕੋਈ ਵੀ ਹੋਵੇ।
ਹਾਂਜੀ,
ਤੇ ਆਪਾਂ ਕਹਿੰਦੇ ਵੀ ਫਰਨੀਚਰ ਦੇ ਸਮਾਨ ਤੇ ਵੀ ਆਫਰ ਲਾਈ ਹੈ, ਉਹ ਕੀ ਲਾਈਏ ਜੀ?
ਬਿਲਕੁਲ ਜੀ, ਉਹਦੇ 'ਚ ਵੀ ਸੇਮ ਹੈ ਜੀ। ਤੁਸੀਂ ਬੈੱਡ ਲਿਆਓ, ਗੱਦੇ ਲਿਆਓ, ਸੋਫੇ ਲਿਆਓ, ਜਿਵੇਂ ਕੋਈ ਲੱਕੜ ਦੀ ਅਲਮਾਰੀ ਲਿਆਓ, LED panel ਲਿਆਓ, ਜੋ ਮਰਜ਼ੀ ਲਿਆਓ ਫਰਨੀਚਰ 'ਚ, ਉਹ ਵੀ ਅਸੀਂ 2000 ਰੁਪਏ ਦੇ ਕੱਟਾਂਗੇ ਸਿਰਫ 10 ਦਿਨਾਂ ਵਾਸਤੇ।
ਹਾਂ ਹਾਂ ਹਾਂ, ਠੀਕ ਹੈ, ਹਾਂਜੀ। ਭਾਵੇਂ ਗੱਦੇ, ਭਾਵੇਂ ਬੈੱਡ, ਭਾਵੇਂ ਸੋਫਾ, ਭਾਵੇਂ almirah, ਕੁਛ ਵੀ ਫਰਨੀਚਰ ਤੁਹਾਡੇ ਕੋਲ ਕੋਈ ਵੀ ਟੇਬਲ ਟੂਬਲ ਕੁਛ ਵੀ ਪਿਆ ਹੈਗਾ ਨਾ ਵਧੀਆ, ਇਹਦੇ ਨਾਲ ਦੇ ਹੁੰਦੇ ਨੇ ਕਿ ਆਪਾਂ presstable ਆਪਾਂ ਕਹਿ ਦਿੰਦੇ ਆ, ਲੈ ਆਓ, ਕਟਾ ਲਓ, ਨਵਾਂ ਲੈ ਜਾਓ ਬਿਨਾਂ ਪੈਸੇ ਦਿੱਤੇ।
ਹਾਂਜੀ ਹਾਂਜੀ, presstable ਲਿਆਓ,
ਫਰਨੀਚਰ ਦਾ ਵੀ ਪਹਿਲੀ ਵਾਰ ਇਹ ਚੀਜ਼ ਹੋਊਗੀ ਵੀਰੇ, ਆਪਾਂ ਕਿਸ਼ਤਾਂ ਕਰ ਰਹੇ ਹਾਂ।
ਬਿਨਾਂ ਖਰਚਾ, ਉਹ ਤਾਂ ਵੀ ਖਰਚਾ ਨਹੀਂ ਕੋਈ।
ਫਰਨੀਚਰ ਤੇ ਕੋਈ ਕਿਸ਼ਤ ਨਹੀਂ ਕਰਦਾ,
ਅਸੀਂ 1000 ਰੁਪਏ ਕਿਸ਼ਤ ਕਰਾਂਗੇ, ਬਿਨਾਂ ਖਰਚੇ ਤੋਂ ਕਰਾਂਗੇ।
ਬਿਨਾਂ ਖਰਚੇ ਤੋਂ 1000 ਰੁਪਇਆ ਮਹੀਨਾ ਕਿਸ਼ਤ ਪੈ ਰਿਹਾ। ਤੁਹਾਨੂੰ ਪਤਾ ਜਿਹੜੀ ਚੀਜ਼ ਬਣ ਗਈ ਯਾਰ, ਪੈਸੇ ਜੇ ਚੋਂ ਲੱਗੇ ਨਹੀਂ, ਪੁਰਾਣੀ ਚੀਜ਼ ਕੱਟ ਗਈ, ਹੋਰ ਕੀ ਭਾਲਦੇ ਹੋ।
ਹਾਂਜੀ
ਇੱਕ ਵੀਰੇ ਆਪਣੇ ਉਹਨਾਂ ਭਰਾਵਾਂ ਦੇ ਲਈ ਕੀ ਆਫਰ ਹੈ, ਜਿੰਨਾ ਚਲੋ ਜਿੰਨਾ ਘਰ ਟੁੱਟਿਆ ਹੋਇਆ ਤਾਂ ਆ ਜਾਣਗੇ ਭੱਜੇ, ਬਾਈ ਯਾਰ ਚੱਲੋ ਗਰਗ ਵਾਲਿਆਂ ਦੇ ਚੱਲੀਏ ਹਨਾ, ਆਫਰ ਲਾਤੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹੁਣ ਕਹਿੰਦੇ ਨੇ ਯਾਰ ਮੇਰੇ ਘਰ ਦਾ ਸਮਾਨ ਟੁੱਟਿਆ ਹੋਇਆ ਤਾਂ ਹੈ ਨਹੀਂ ਬਾਈ, ਪਰ ਮੈਂ ਨਵਾਂ ਲੈਣਾ।
ਉਹਨਾਂ ਲਈ ਆਫਰ ਇੱਕ ਹੋਰ, ਉਹ ਵੀ ਬਹੁਤ ਵੱਡੀ ਆਫਰ ਹੈ।
ਹਾਂਜੀ,
ਉਹਨਾਂ ਦੇ ਆਪਾਂ ਕਿਸ਼ਤਾਂ ਬਣਾਵਾਂਗੇ ਹਰ ਇੱਕ ਚੀਜ਼ ਦੀਆਂ, ਤੇ ਉਹ ਕੋਈ ਪੈਸਾ ਵੀ ਨਹੀਂ ਲੈਂਦੇ, ਕੋਈ ਖਰਚਾ ਵੀ ਨਹੀਂ ਲੈਂਦੇ।
ਹਾਂ ਹਾਂ, ਕੁਛ ਵੀ ਨਹੀਂ।
ਹਾਂ, ਬਿਨਾਂ ਪੈਸੇ ਉਹਨਾਂ ਨੂੰ ਸਮਾਨ ਦੇ ਦਾਂਗੇ, ਸਿਰਫ ਇੱਕ ਕਿਸ਼ਤ ਭਰਾ ਕੇ, ਇੱਕ ਕਿਸ਼ਤ ਭਰ ਜਾਣ ਤੇ ਸਮਾਨ ਲੈ ਜਾਣ।
ਓਕੇ, ਹਾਂ, ਪਹਿਲੀ ਕਿਸ਼ਤ ਮੰਨ ਕੇ ਚੱਲੋ, ਜਿਵੇਂ ਇੱਕ ਕਿਸ਼ਤ ਕਟੂਗੀ 1000 ਰੁਪਈਆ ਕਟੂਗੀ, ਉਹ ਕਿਸ਼ਤ ਕਟੂਗੀ।
1000 ਰੁਪਿਆ। ਹਾਂ ਹਾਂ,
ਇਹ ਨਹੀਂ ਕਿ ਕਿਸ ਤਰ੍ਹਾਂ ਦੀ ਕੋਈ ਡਾਊਨ ਪੇਮੈਂਟ ਪ੍ਰੋਸੈਸਿੰਗ ਕੁਛ ਵੀ ਨਹੀਂ।
ਨਾ ਨਾ,
ਆਪਾਂ ਤੁਹਾਨੂੰ ਐਟਮਾਂ ਦਿਖਾ ਦਿੰਦੇ ਆ, washingmachine ਨਵੀਆਂ ਪਈਆਂ ਨੇ, ਆਪਾਂ ਚੈੱਕ ਕਰਾਈਏ ਵੀਰੇ ਇੱਕ ਵਾਰੀ ਸਟਾਕ ਨਾ ਸਾਰਿਆਂ ਨੂੰ।
ਹਾਂਜੀ। ਇੱਕ ਥੋੜੀ ਇੱਕ ਹੋਰ ਚੀਜ਼ ਰਹਿ ਗਈ, ਆਪਾਂ ਇੱਕ washingmachine ਦਾ ਕਵਰ ਤਿਆਰ ਕਰਾਇਆ ਸਪੈਸ਼ਲ ਤਰਪਾਲ ਦੇ ਵਿੱਚ, ਬਹੁਤ ਵਧੀਆ ਕਵਰ ਹੈ।
ਹਾਂਜੀ, ਆਪਣਾ ਹੀ। ਓਕੇ,
ਹਾਂ, ਇਹਨੂੰ ਆਪਾਂ ਇੱਕ ਨਾਲ ਦੇਵਾਂਗੇ 10 ਦਿਨਾਂ ਜੇ ਜਿਹੜਾ ਵੀ ਮਸ਼ੀਨ ਖਰੀਦੂ ਉਹਨੂੰ ਇੱਕ ਨਾਲ ਦੇਵਾਂਗੇ ਗਿਫਟ ਦੇ ਤੌਰ ਤੇ।
ਠੀਕ, ਹਾਂ, ਗਿਫਟ ਦੇਤਾ, ਇੱਕ ਹੋਰ ਗਿਫਟ ਆ, ਫਿਰ ਇੱਕ ਗਿਫਟ ਹੋਰ ਰਹਿ ਗਿਆ ਵੀਰੇ, ਕੂਪਨ ਵਾਲਾ ਰਹਿ ਗਿਆ ਵੀਰੇ।
ਹਾਂ ਬਿਲਕੁਲ। ਹੋਰ ਵੀ ਦੇ ਦਈਏ ਫਿਰ ਇੱਕ, ਉਹ ਤਾਂ ਬਹੁਤ ਹੋ ਗਏ, ਬਹੁਤ ਹੋ ਗਏ ਵੈਸੇ।
ਹੈਂ, ਅੱਛਾ, ਕੂਪਨ ਵਾਲਾ ਦੇਖ ਲਓ, ਨਾਲ ਦੇ ਦਿਓ, ਕੋਈ ਚੱਕਰ ਨਹੀਂ ਹਨਾ।
ਹਾਂ
ਜਿਹੜੇ ਵੀ ਭਰਾ ਔਰ ਕੁਛ ਵੀ ਆਪਣਾ ਭਾਵੇਂ।
ਠੀਕ ਹੈ, ਚਲੋ ਤੁਸੀਂ ਕਹਿ ਰਹੇ ਹੋ ਫਿਰ ਆਪਾਂ ਆ ਲਓ।
ਲਓ ਜੀ, ਇੱਕ ਤਾਂ ਦਵਾਂਗੇ ਆਪਾਂ ਤੁਹਾਨੂੰ 1000 ਰੁਪਏ ਦਾ ਕੈਸ਼ਬੈਕ। ਕੋਈ ਤੁਸੀਂ ਦੇਖ ਲਓ, ਇੱਕ ਚੀਜ਼ ਸੋਚਣ ਵਾਲੀ ਹੈ, ਤੁਸੀਂ ਪੁਰਾਣੀ ਚੀਜ਼ ਲੈ ਆਏ, ਨਵੀਂ ਲੈ ਗਏ ਬਿਨਾਂ ਕੋਈ ਪੈਸਾ ਦਿੱਤੇ, ਉਸ ਤੋਂ ਬਾਅਦ ਤੁਹਾਨੂੰ ਦਵਾਂਗੇ ਆਪਾਂ 1000 ਰੁਪਏ ਦਾ ਕੈਸ਼ਬੈਕ। ਇਹਦਾ ਵੀਰੇ ਫਾਇਦਾ ਉਦੋਂ ਹੋਊ, ਬੰਦਾ ਆਪਣੇ ਤੋਂ ਕੋਈ ਹੋਰ ਚੀਜ਼ ਬਾਏ ਕਰ ਰਿਹਾ, ਉਹਦੇ ਵਿੱਚੋਂ ਆਪਾਂ 1000 ਰੁਪਏ ਡਿਸਕਾਊਂਟ ਅਗਲੇ ਨੂੰ ਦੇਵਾਂਗੇ ਹਨਾ।
ਹਾਂਜੀ, ਹੁਣ ਆਪਾਂ ਡਿਸਕਾਊਂਟ ਕਰਕੇ ਪੈਸੇ ਲਵਾਂਗੇ। ਬਿਲਕੁਲ ਜੀ।
ਕੋਈ ਛੋਟੀ ਮੋਟੀ ਕੋਈ ਵੀ ਤੁਸੀਂ ਹੋਰ ਚੀਜ਼ ਬਾਏ ਕਰੋਗੇ ਨਾ ਉਰੋਂ, ਤਾਂ ਆਹ ਕੂਪਨ ਕੋਡ ਦੇ ਦਿਓ, ਕਦੇ ਮੈਂ ਤੁਹਾਡੇ ਤੋਂ ਲੈ ਕੇ ਗਿਆ, ਮੈਨੂੰ 1000 ਰੁਪਏ ਡਿਸਕਾਊਂਟ ਦੇ, ਇਹ ਮਿਲ ਗਿਆ।
ਹਾਂਜੀ,
ਉਸ ਤੋਂ ਬਾਅਦ ਆਪਾਂ ਭਰਾਵਾਂਗੇ, ਜਿੰਨੇ ਵੀ ਭਰਾ ਉਰੇ ਆਉਣਗੇ, ਵਿਜ਼ਿਟ ਕਰਨਗੇ, ਉਹਨਾਂ ਦਾ ਆਪਾਂ ਇੱਕ ਭਰਾਂਗੇ ਕੂਪਨ ਲੱਕੀ ਡਰਾ ਦਾ, ਜਿਹਦੇ ਵਿੱਚ ਕਿੰਨੇ ਇਨਾਮ ਨੇ ਵੀਰੇ ਇਸ ਵਾਰੀ?
55 55 ਇਨਾਮ ਨੇ।
ਇਹਦੇ ਵਿੱਚ 55 ਹੋ ਗਏ, 55 ਇਨਾਮਾਂ ਦੀ।
ਹਾਂਜੀ, ਤੇ ਆਪਾਂ ਇਹਨਾਂ ਨੂੰ ਲਾਈਵ ਵੀ ਕੱਢਦੇ ਹਾਂ, ਇੰਸਟਾਗ੍ਰਾਮ ਤੇ ਆਪਾਂ ਲਾਈਵ ਕੱਢਦੇ ਹਾਂ।
ਹਾਂ ਹਾਂ ਹਾਂ, ਬਾਈ ਹੋਰਾਂ ਦਾ ਆਪਦਾ ਪੇਜ, ਆਪਣਾ ਪੇਜ ਦਾ ਨਾਮ ਕੀ ਹੈ ਜੀ?
ਹਾਂਜੀ, ਗਰਗ ਟੈਲੀਕਾਮ, ਗਰਗ ਟੈਲੀਕਾਮ ਪੇਜ ਦਾ ਨਾਮ।
ਗਰਗ ਟੈਲੀਕਾਮ ਦੜਬਾ ਦੇ ਨਾਮ ਦਾ ਨਾ।
ਹਾਂਜੀ
ਤੇ ਉੱਥੇ ਜਾ ਕੇ ਤੁਸੀਂ ਪਹਿਲਾਂ ਵੀ ਇਹਨਾਂ ਨੇ ਲਾਈਵ ਕੱਢਿਆ ਸੀ, ਸਰੇਆਮ ਲਾਈਵ ਕੱਢਿਆ। ਹਾਂ, ਜਿੱਦੇ ਬਈ ਇਹਨਾਂ ਨੇ ਸਮਾਨ ਵੰਡਿਆ, ਅਗਲੇ ਦਿਨ ਮੈਂ ਆਇਆ ਸੀ ਉਰੇ, ਆਪਾਂ ਵੀਡੀਓ ਕਰਨ ਆਏ ਸੀ ਨਾ ਜੀ, ਉਹਦੇ ਮੈਨੂੰ 4-5 ਕਸਟਮਰ ਮਿਲੇ ਵੀ, ਉਹਨਾਂ ਨੇ ਮੈਨੂੰ ਖੁਦ ਵੀ ਕਿਹਾ, ਕਹਿੰਦਾ ਯਾਰ ਮਤਲਬ ਆਪਾਂ ਦੇਖਦੇ ਹੁੰਦੇ ਆ ਕਿ ਡਰਾ ਭਰਾ ਲੈਂਦੇ ਨੇ, ਸਾਨੂੰ ਕੁਝ ਪਤਾ ਨਹੀਂ ਲੱਗਦਾ।
ਹਾਂਜੀ,
ਕਹਿੰਦਾ ਯਾਰ ਪਹਿਲੇ ਬੰਦੇ ਨੇ, ਅਸੀਂ ਲਾਈਵ ਵੀ ਦੇਖਿਆ ਨਹੀਂ, ਇਹਨਾਂ ਨੇ ਕਹਿੰਦਾ ਸਾਨੂੰ ਫੋਨ ਕਰਕੇ ਦੱਸਿਆ ਬਈ ਤੁਹਾਡਾ ਕਰਕੇ ਐਵੇਂ ਗਿਫਟ ਨਿਕਲ ਗਿਆ ਤੇ ਆਪਦਾ ਲਾ ਕੇ ਲੈ ਜਾਓ।
ਲਿਆ
ਹੁਣ ਜੇ ਆਪਾਂ 55 ਇਨਾਮ ਦੀ ਗੱਲ ਕਰੀਏ ਵੀਰੇ, ਆਹ ਲਿਸਟ ਪਈ ਆ ਪੂਰੀ।
ਲਿਸਟ ਦਿੱਤੀ ਹੋਈ ਆ ਵੀਰੇ, ਕੱਲੀ ਕੱਲੀ ਚੀਜ਼ ਦੀ ਲਿਸਟ ਦਿੱਤੀ ਹੋਈ ਆ ਪਿੱਛੇ।
ਦੇਖੋ, ਬੈੱਡ 55 ਇਨਾਮ ਦੇ ਵਿੱਚ bed, washingmachine, microwave, LCD panel, juicer, filter, geyser, induction ਚੁੱਲ੍ਹਾ ਆ ਗਿਆ ਤੇ ਇਹ ਆ ਗਿਆ ਵੀਰੇ ਆਪਣਾ ਕਿਚਨ ਹੈਂਡ ਗ੍ਰਾਈਂਡਰ ਆ ਗਿਆ, ਪ੍ਰੈਸ ਆ ਗਿਆ, ਰੂਮ ਹੀਟਰ ਆ ਗਿਆ, ਬਹੁਤ ਕੁਛ ਹੈ ਯਾਰ।
ਗ੍ਰਾਈਂਡਰ।
ਮੈਂ ਜੇ ਤੁਹਾਨੂੰ ਗਿਣਾਉਣ ਵੀ ਲੱਗ ਗਿਆ ਨਾ, ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂ। ਟੋਟਲ 55 ਇਨਾਮ ਹੈ। ਆਹ ਕੂਪਨ ਆਪਾਂ ਭਰਾਂਗੇ ਬਿਲਕੁਲ ਫ੍ਰੀ, ਠੀਕ ਹੈ। ਇਹਦੇ ਸਾਰੀ ਤੁਹਾਡੀ ਡਿਟੇਲ ਵਗੈਰਾ ਆ ਜਾਊਗੀ ਤੇ ਇਹਦਾ ਜਦੋਂ ਡਰਾ ਦਾ ਡੇਟ ਹੋਊਗੀ ਆਪਾਂ ਆਪਣੇ ਪੇਜ ਤੇ ਪਾ ਦਾਂਗੇ, ਹਨਾ, ਜਦੋਂ ਵੀ ਹੋਊਗੀ, ਹਨਾ।
ਹਾਂਜੀ, ਬਿਲਕੁਲ ਜੀ।
ਤੇ ਇਹਦੇ ਵਿੱਚੋਂ ਦੇਖ ਲਓ ਵੀ ਤੁਸੀਂ ਵੀ ਲੱਕੀ ਕਸਟਮਰ ਹੋ ਸਕਦੇ ਹੋਗੇ। ਔਰ ਸਮਾਨ ਵੀ ਲੈ ਗਏ ਫ੍ਰੀ ਦੇ ਵਿੱਚ ਤੇ ਉਦੋਂ ਬਾਅਦ ਲੱਕੀ ਕੂਪਨ ਵੀ ਮਿਲ ਗਿਆ ਫ੍ਰੀ ਦੇ ਵਿੱਚ, 1000 ਰੁਪਏ ਦਾ ਕੈਸ਼ਬੈਕ ਵੀ ਮਿਲ ਗਿਆ ਮਿੱਤਰੋ ਫ੍ਰੀ ਦੇ ਵਿੱਚ। ਹੁਣ ਜਿਹੜੇ ਭਰਾਵਾਂ ਕੋਲ ਟੁੱਟਾ ਫੁੱਟਾ ਪੁਰਾਣਾ ਸਮਾਨ ਨਹੀਂ ਹੈਗਾ, ਤੁਸੀਂ ਉਹ ਕੀ ਕੁਝ ਖਰੀਦ ਸਕਦੇ ਹੋ। ਬਾਈ ਹੋਰਾਂ ਕੋਲ ਇਲੈਕਟ੍ਰੀਕਲ ਸਕੂਟੀਆਂ ਵੀ ਨੇ, ਜੋ ਕਿ ਐ ਮੰਨ ਕੇ ਚੱਲੋ ਮਾਰਕੀਟ ਤੋਂ ਚੈਲੰਜਿੰਗ ਰੇਟ ਤੇ ਆਸਾਨ ਕਿਸ਼ਤਾਂ ਤੇ ਤੁਸੀਂ ਲੈ ਸਕਦੇ ਹੋ। ਜੇ ਆਪਣੇ ਕਿਸੇ ਭਰਾ ਨੇ ਜੀ ਬਾਏ ਕਰਨੇ, ਕਿੰਨੀ ਡਾਊਨ ਪੇਮੈਂਟ ਲੈ ਕੇ ਪਹੁੰਚ ਜੇ ਉਰੇ?
ਸਿਰਫ 5000 ਰੁਪਈਆ, 5000 ਰੁਪਏ ਦੇ ਕੇ ਸਕੂਟਰੀ ਲੈ ਜਾਓ, 2000 ਰੁਪਏ ਕਿਸ਼ਤ ਹੋ ਜਾਊਗੀ।
5000 ਰੁਪਏ ਲੈ ਕੇ ਆ ਜੇ, 2000 ਰੁਪਏ ਕਿਸ਼ਤ ਹੋ ਜੂ, ਹਨਾ।
ਹਾਂਜੀ,
ਲੈ ਬਈ ਆ ਵੀ ਤੁਸੀਂ ਲਿਜਾ ਸਕਦੇ ਹੋ। ਇਸ ਤੋਂ ਇਲਾਵਾ ਆਹ ਵੈਰਾਈਟੀ ਚੈੱਕ ਕਰਾ ਦੇ, fridge ਫਰੁੱਜ ਬਈ ਭਰਾਵਾਂ ਹੋਰਾਂ ਕੋਲ ਵਾਧੂ ਪਏ ਨੇ, LCDਆਂ ਪਈਆਂ ਨੇ ਵਾਧੂ ਤੇ ਫਰਨੀਚਰ ਦਾ ਸਾਰਾ ਸਮਾਨ ਤੁਸੀਂ ਇੱਧਰ ਦੇਖ ਸਕਦੇ ਹੋ। ਆਪਣੇ ਕੋਲ electronics ਤੇ ਫਰਨੀਚਰ ਦੀ ਆਲ ਆਈਟਮਸ ਅਵੇਲੇਬਲ ਹੈ ਨਾ ਜੀ।
ਬਿਲਕੁਲ ਜੀ।
ਬਾਕੀ ਹੁਣ ਜਿਵੇਂ ਬਈ ਹੁਣ ਤਾਂ ਚਲੋ ਠੰਡ ਤਾਂ ਵਗੇ ਗਈ ਤੇ cooler ਕਾਲਰਾਂ ਦਾ ਸਟਾਕ ਨਵਾਂ ਆ ਗਿਆ, ਇਹ ਵੀ ਬਿਲਕੁਲ ਤੁਹਾਨੂੰ ਜਾਇਜ਼ ਰੇਟ 'ਚ ਮਿਲ ਜਾਣ, ਕਿਹੜਾ ਮਰਜ਼ੀ ਲੈ ਸਕਦੇ ਹੋ।
ਬਾਕੀ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਏਸੀ ਮਿਲੂਗਾ, ਹਰ ਇੱਕ ਕੰਪਨੀ ਦਾ, ਜਿਹੜੀ ਮਰਜ਼ੀ ਕੰਪਨੀ ਦਾ ਏਸੀ ਲੈ ਲੈਣ।
ਹਾਂ, ਏਸੀ ਵਾਲਾ ਉਹ ਪਿਆ, ਇੱਕ ਵਾਰੀ ਚੈੱਕ ਕਰਾ ਦੇ। ਹਾਂਜੀ,
ਤੇ ਜੇ ਹੁਣ ਕੋਈ ਫਰਵਰੀ 'ਚ ਏਸੀ ਲੈਂਦਾ ਤਾਂ 2000 ਰੁਪਏ ਡਿਸਕਾਊਂਟ ਮਿਲੂਗਾ ਉਹਦੇ ਤੇ।
ਓਕੇ, ਮਾਰਕੀਟ 'ਚ ਰੇਟ ਪਤਾ ਕਰ ਲੈ।
ਹਾਂਜੀ, ਜਨਵਰੀ ਤੇ ਫਰਵਰੀ 'ਚ 2000 ਰੁਪਏ ਡਿਸਕਾਊਂਟ ਮਿਲੂਗਾ ਹੁਣ ਏਸੀ ਖਰੀਦਦਾ ਕੋਈ।
ਮੈਂ ਫਿਰ ਇੱਕ ਇੱਕ ਚੀਜ਼ ਵਰਡ ਲੱਗਿਆ ਕਹਿਣਾ ਜੀ ਹੁਣ ਏਸੀ ਦਾ, ਕਿਉਂਕਿ ਹਰੇਕ ਦਾ ਕੋਈ 1 ਟਨ ਦਾ, ਕੋਈ 1.5 ਟਨ ਦਾ, ਕੋਈ 2 ਟਨ ਦਾ, ਕੋਈ ਅਲੱਗ-ਅਲੱਗ ਕੰਪਨੀ ਦਾ ਹੁੰਦਾ।
ਹਾਂਜੀ ਹਾਂਜੀ,
ਉਹ ਕੰਪਨੀ ਦਾ ਏਸੀ ਦਾ ਮਾਰਕੀਟ 'ਚ ਰੇਟ ਪਤਾ ਕਰਕੇ ਜਿੰਨਾ ਤੁਹਾਨੂੰ ਨੈੱਟ ਪੈ ਰਿਹਾ ਉਰੇ ਪਹੁੰਚ ਜੇ, ਉਹਦੇ ਨਾਲੋਂ 2000 ਰੁਪਏ ਦਾ ਡਿਸਕਾਊਂਟ ਆਪਾਂ ਚੁਕਾ ਦਾਂਗੇ, ਠੀਕ ਹੈ ਜੀ।
2000 ਰੁਪਏ ਚੁਕਾ ਦਾਂਗੇ ਜਨਵਰੀ ਤੇ ਫਰਵਰੀ।
ਜਨਵਰੀ ਤੇ ਫਰਵਰੀ, ਜਨਵਰੀ 'ਚ ਚਲੋ ਥੋੜ੍ਹੀ ਰਹਿ ਗਿਆ ਹੁਣ, 4-5 ਦਿਨ ਹੀ ਰਹਿ ਗਏ, ਫਰਵਰੀ ਪੂਰਾ ਮਹੀਨਾ ਪਿਆ, 30 ਦਿਨ ਦਾ ਟਾਈਮ ਤੁਹਾਡੇ ਕੋਲ ਉਹ ਪਿਆ ਜੇ ਤੁਸੀਂ ਨਵਾਂ ਏਸੀ ਉਰੋਂ ਬਾਏ ਕਰਦੇ ਹੋ।
ਹਾਂਜੀ,
ਇਸ ਤੋਂ ਇਲਾਵਾ ਤੁਸੀਂ ਯਾਰ ਕੋਈ ਵੀ electronics ਬਾਏ ਕਰਨੀ ਚੀਜ਼ ਹੈ ਨਾ, ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਿ ਦਿੰਦਾ, ਇਹ ਜਿਹੜਾ ਆਫਰ ਆ ਨਾ 10 ਦਿਨ ਵਾਲਾ, ਇਹ ਆਪਣਾ ਦਿੜਬੇ ਤੋਂ 50 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹੈ, ਕਿਉਂਕਿ ਜਿਹੜਾ ਕਿਸ਼ਤਾਂ ਦਾ ਸਿਸਟਮ ਹੁੰਦਾ ਹੈਗਾ ਉਹਦੇ ਵਿੱਚ ਇਹਨਾਂ ਨੂੰ ਏਰੀਆ ਕੰਪਲਸਰੀ ਹੋ ਜਾਂਦਾ ਹੈਗਾ, ਅਲੱਗ-ਅਲੱਗ ਆਪਦਾ ਸਿਸਟਮ ਹੁੰਦਾ ਨਾ ਇਹ ਫਾਈਨਾਂਸ ਕੰਪਨੀ ਦਾ।
ਹਾਂ, 50 ਕਿਲੋਮੀਟਰ ਦੇ ਏਰੀਏ ਦੇ ਵਿੱਚ।
ਤੇ ਜਿੰਨੇ ਭਰਾ ਦੇਖ ਰਹੇ ਨੇ, ਸਕਰੀਨ ਤੇ ਇਹਨਾਂ ਦਾ ਨੰਬਰ ਤੇ ਐਡਰੈਸ ਦੋਨੋਂ ਚੱਲ ਰਹੇ ਨੇ ਜੀ, ਕਾਲ ਕਰ ਲਿਓ ਜੇ ਲੋਕਲ ਹੋ ਵੈਸੇ ਤਾਂ, ਤੇ ਵਿਜ਼ਿਟ ਕਰ ਲਿਓ ਡਾਇਰੈਕਟ ਉਰੇ। 10 ਦਿਨਾਂ ਵਾਸਤੇ ਆਫਰ ਵੈਲਿਡ ਆ, ਬਾਕੀ ਦਿੱਤੇ ਨੰਬਰ ਤੇ ਕੰਟੈਕਟ ਕਰ ਲਓ ਜੀ। ਬਾਕੀ ਸਾਰੇ ਭਰਾ ਜਿੰਨੇ ਵੀ ਦੇਖ ਰਹੇ ਨੇ ਉਹਨੂੰ ਸ਼ੇਅਰ ਜ਼ਰੂਰ ਕਰਿਓ, ਆਪਣੇ ਕਿਸੇ ਭਰਾ ਦਾ ਯਾਰ ਫਾਇਦਾ ਹੋ ਜਾਊਗਾ। ਦਿੱਤੇ ਨੰਬਰ ਤੇ ਕਰ ਲਓ ਜੀ ਕੰਟੈਕਟ।